ਤੁਹਾਨੂੰ ਕੀ ਲੱਗਦਾ ਹੈ ਕਿ ਇਹ ਲੋਕ ਪਿਕਨਿਕ ਮਨਾ ਰਹੇ ਨੇ? ਤਾਂ ਤੁਸੀਂ ਬਿਲਕੁਲ ਗਲਤ ਸੋਚ ਰਹੇ ਹੋ, ਬਲਕਿ ਇਹ ਲੋਕ ਤਾਂ ਆਪਣੀ ਜੰਗ ਲੜ ਰਹੇ ਨੇ, ਜੋ ਕਿ ਪਿਛਲੇ ਵੀਹ ਦਿਨਾਂ ਤੋਂ ਸਿਰਫ ਲੂਣ ਤੇ ਪਾਣੀ ਤੇ ਜੀ ਰਹੇ ਨੇ।
इक्कीस दिन के चरणों में जब तक हमारे लद्दाख की ये आवाज सुनी नहीं जाती।
ਆਮਿਰ ਖਾਨ ਨੇ ਜਿਸ ਰੈਂਚੋ ਦਾ ਆਪਣੀ ਫਿਲਮ ਦੇ ਵਿੱਚ ਕਿਰਦਾਰ ਨਿਭਾਇਆ ਸੀ, ਅੱਜ ਉਹ ਅਸਲ ਦੇ ਵਿੱਚ ਸੋਨਮ ਵਾਂਗਚੁਕ ਨੂੰ ਤੁਹਾਡੀ ਜ਼ਰੂਰਤ ਹੈ, ਜੋ ਕਿ ਆਪਣੇ ਇਲਾਕੇ ਦੇ ਲਈ ਮਰਨ ਵਰਤ ਤੇ ਪਿਆ ਹੋਇਆ ਹੈ।
Our Prime Minister, Mister Modi, and our Home Minister, Mister Amit Shah, to safeguard the fragile ecosystem of the Himalayan mountains in Ladakh.
ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਹਨਾਂ ਦੀ ਕਹਾਣੀ, ਕੀ ਇਹਨਾਂ ਦੀ ਮੰਗ ਹੈ, ਕਿਉਂ ਇਹ ਜੰਗ ਲੜ ਰਹੇ ਨੇ, ਕਿਉਂ ਕੋਈ ਮੀਡੀਆ, ਕੋਈ ਪੋਲੀਟੀਸ਼ੀਅਨ ਇਹਨਾਂ ਦੀ ਖਬਰ ਨਹੀਂ ਲੈ ਰਿਹਾ।
Modi ji and Amit Shah ji as just politicians. We would rather like to think of them as statesmen.
ਕੋਈ ਮੀਡੀਆ ਇਹਨਾਂ ਤੱਕ ਨਹੀਂ ਪਹੁੰਚਿਆ, ਕੋਈ ਪੋਲੀਟੀਸ਼ੀਅਨ ਇਹਨਾਂ ਤੱਕ ਨਹੀਂ ਪਹੁੰਚਿਆ। ਇਸ ਲਈ ਹੁਣ ਤੁਸੀਂ ਆਪਣਾ ਫਰਜ਼ ਨਿਭਾਓ, ਸ਼ੇਅਰ ਦਾ ਬਟਨ ਨੱਪ ਦਿਓ ਤੇ ਇਹਨਾਂ ਦੀ ਜੰਗ ਜਿਤਾਉਣ ਦੇ ਵਿੱਚ ਇਹਨਾਂ ਲੋਕਾਂ ਦੀ ਮਦਦ ਕਰ ਦਿਓ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਤੁਹਾਡੇ ਨਾਲ ਮੇਘਾ। ਤੁਸੀਂ ਵੀ ਵੀਡੀਓ ਦੇਖੀ, ਤੁਹਾਨੂੰ ਵੀ ਵੀਡੀਓ ਦੇਖ ਕੇ ਇਹ ਤਾਂ ਅੰਦਾਜ਼ਾ ਲੱਗ ਗਿਆ ਹੋਣਾ ਕਿ ਕਿੰਨੀ ਭਿਆਨਕ ਜ਼ਿੰਦਗੀ ਇਹ ਲੋਕ ਜੀਣ ਨੂੰ ਮਜਬੂਰ ਹੋਏ ਪਏ ਨੇ। ਦਰਅਸਲ ਇਹ ਲੇਹ ਲਦਾਖ ਦੀ ਵੀਡੀਓ ਹੈ, ਜਿੱਥੇ ਕਿ ਬਰਫ਼ਬਾਰੀ ਦੇ ਵਿੱਚ ਇਹ ਲੋਕ ਮਰਨ ਕੰਢੇ ਪਏ ਹੋਏ ਨੇ, ਮਰਨ ਵਰਤ ਤੇ ਬੈਠੇ ਹੋਏ ਨੇ, ਸਿਰਫ ਲੂਣ ਤੇ ਪਾਣੀ ਪੀ ਕੇ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਨੇ। ਦਰਅਸਲ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਲੇਹ ਲਦਾਖ ਦੇ ਵਿੱਚ ਸਟ੍ਰਾਈਕ ਚੱਲ ਰਹੀ ਹੈ। ਇਸ, ਇਸ ਲੜਾਈ ਦੇ ਵਿੱਚ ਜੋ ਮੇਨ ਕਿਰਦਾਰ ਨਿਭਾ ਰਹੇ ਨੇ ਉਹ ਸੋਨਮ ਵਾਂਗਚੁਕ ਹੈ। ਉਹ ਉਹੀ ਸੋਨਮ ਵਾਂਗਚੁਕ ਹੈ ਜਿਨ੍ਹਾਂ ਦਾ ਕਿਰਦਾਰ ਕਿਸੇ ਸਮੇਂ ਥ੍ਰੀ ਇਡੀਅਟਸ ਫਿਲਮ ਦੇ ਵਿੱਚ ਆਮਿਰ ਖਾਨ ਨੇ ਨਿਭਾਇਆ ਸੀ। ਅੱਜ ਉਹ ਰੀਅਲ ਹੀਰੋ ਜਿਹੜਾ ਅੱਜ ਆਪਣੇ ਇਲਾਕੇ ਨੂੰ ਨਾਲ ਜੋੜ ਕੇ ਆਪਣੇ ਇਲਾਕੇ ਦੇ ਲਈ ਜੰਗ ਲੜ ਰਿਹਾ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਲੇਹ ਲਦਾਖ ਇੱਕ ਯੂਨੀਅਨ ਟੈਰੀਟਰੀ ਹੈ, ਜਿਸ ਕਰਕੇ ਇੱਥੋਂ ਦੀ ਲੋਕਾਂ ਦੀ ਇਹ ਮੰਗ ਹੈ ਕਿ ਲੇਹ ਲਦਾਖ ਨੂੰ ਯੂਨੀਅਨ ਟੈਰੀਟਰੀ ਤੋਂ ਬਦਲ ਕੇ ਇੱਕ ਸੂਬਾ ਬਣਾਇਆ ਜਾਵੇ, ਇੱਕ ਇੱਕ ਸੂਬੇ ਦਾ ਅਧਿਕਾਰ ਦਿੱਤਾ ਜਾਵੇ। ਨਾਲ ਦੀ ਨਾਲ ਇਹਨਾਂ ਦੀ ਇਹ ਵੀ ਮੰਗ ਹੈ ਕਿ ਇਸ ਨੂੰ ਅਨੁਸੂਚੀ ਛੇਵੀਂ ਅਨੁਸੂਚੀ ਦੇ ਵਿੱਚ ਸ਼ਾਮਿਲ ਕੀਤਾ ਜਾਵੇ। ਛੇਵੀਂ ਅਨੁਸੂਚੀ ਕੀ ਹੈ? ਆਪਣੇ ਇੱਥੇ ਚਾਰ ਅਜਿਹੇ ਸਟੇਟ ਨੇ ਜਿਹੜੇ ਕਿ ਛੇਵੀਂ ਅਨੁਸੂਚੀ ਦੇ ਵਿੱਚ ਸ਼ਾਮਿਲ ਨੇ, ਜਿਨ੍ਹਾਂ ਦੇ ਵਿੱਚ ਅਸਮ, ਤ੍ਰਿਪੁਰਾ, ਮੇਘਾਲਿਆ ਤੇ ਮਿਜ਼ੋਰਮ ਆਉਂਦੇ ਨੇ। ਇਸ ਕਰਕੇ ਲੇਹ ਲਦਾਖ ਵਾਲੇ ਲੋਕਾਂ ਦੀ ਵੀ ਇਹ ਮੰਗ ਹੈ ਕਿ ਉਹਨਾਂ ਦੀ ਜਿਹੜੀ ਇਸ ਛੇਵੀਂ ਅਨੁਸੂਚੀ ਵਿੱਚ ਸ਼ਾਮਿਲ ਕੀਤਾ ਜਾਵੇ। ਇਹਨਾਂ ਨੇ ਸਰਕਾਰ ਅੱਗੇ ਮੰਗ ਰੱਖੀ ਸੀ, ਦੋ ਹਜ਼ਾਰ ਉੱਨੀ ਤੋਂ ਜਿਹੜੀ ਇਹ ਮੰਗ ਚੱਲਦੀ ਆ ਰਹੀ ਹੈ, ਪਰ ਨਾ ਕੋਈ ਸਰਕਾਰ ਇਹਨਾਂ ਦੀ ਸਾਰ ਲੈ ਰਹੀ ਹੈ, ਨਾ ਹੀ ਕੋਈ ਮੀਡੀਆ ਇਹਨਾਂ ਨੂੰ ਦਿਖਾ ਰਿਹਾ ਹੈ। ਤਾਂ ਚਾਰ ਮਾਰਚ ਤੋਂ ਪਹਿਲਾਂ ਮੀਟਿੰਗ ਹੁੰਦੀ ਹੈ ਸਰਕਾਰ ਤੇ ਇਹਨਾਂ ਦੇ ਵਿਚਾਲੇ, ਤੇ ਉਸ ਦੇ ਦੌਰਾਨ ਜਿਹੜੀ ਸਰਕਾਰ ਇਹਨਾਂ ਦੀ ਮੰਗਾਂ ਮੰਨਣ ਤੋਂ ਸਾਫ਼ ਇਨਕਾਰ ਕਰ ਦਿੰਦੀ ਹੈ, ਜਿਸ ਤੋਂ ਬਾਅਦ ਅੱਜ ਇੱਕੀਵਾਂ ਦਿਨ ਹੋ ਚੁੱਕਿਆ ਹੈ ਤੇ ਇੱਕੀਵੇਂ ਦਿਨ ਵੀ ਇਹ ਲੋਕ ਸਿਰਫ ਪਾਣੀ ਤੇ ਲੂਣ ਤੇ ਜੀਣ ਨੂੰ ਮਜਬੂਰ ਹੋਏ ਪਏ ਨੇ। ਭੁੱਖੇ ਪੇਟ ਸੜਕ ਤੇ ਸਟ੍ਰਾਈਕ ਕਰਕੇ ਬੈਠੇ ਹੋਏ ਨੇ, ਹੜਤਾਲ ਕਰਕੇ ਬੈਠੇ ਹੋਏ ਨੇ, ਜਿਨ੍ਹਾਂ ਦੀ ਸਿਰਫ ਇੱਕੋ ਮੰਗ ਹੈ ਕਿ ਸਾਨੂੰ ਵੀ ਸੂਬੇ ਦਾ ਦਰਜਾ ਦਿੱਤਾ ਜਾਵੇ, ਸਾਡੇ ਵੀ ਇੱਥੇ ਐਮਪੀ ਬਣਾਏ ਜਾਣ, ਸਾਡੇ ਵੀ ਇੱਥੇ ਜਿਹੜੀ ਸਰਕਾਰ ਹੈ ਉਹ ਲੋਕਤੰਤਰ ਦੀ ਸਰਕਾਰ ਚਲਾਈ ਜਾਵੇ, ਕਿਉਂਕਿ ਯੂਨੀਅਨ ਟੈਰੀਟਰੀ ਦੇ ਵਿੱਚ ਸਿਰਫ ਜਿਹੜੀ ਸਿੱਧ- ਸਿੱਧਾ ਤੌਰ ਤੇ ਸੈਂਟਰਲ ਗਵਰਨਮੈਂਟ ਦਾ ਉੱਥੇ ਅਧਿਕਾਰ ਹੁੰਦਾ ਹੈ, ਸਿਰਫ ਉੱਥੇ ਕੇਂਦਰ ਸਰਕਾਰ ਹੀ ਆਪਣਾ ਹੁਕਮ ਚਲਾ ਸਕਦੀ ਹੈ। ਤਾਂ ਇਸ ਇਹਨਾਂ ਦੀ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਇਹਨਾਂ ਦੀ ਜਿਹੜੀ ਮੰਗ ਹੈ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਕਿਉਂਕਿ ਕੋਈ ਵੀ ਮੀਡੀਆ ਇਹਨਾਂ ਨੂੰ ਨਹੀਂ ਦਿਖਾ ਰਿਹਾ, ਕੋਈ ਵੀ ਪੋਲੀਟੀਸ਼ੀਅਨ ਜਾ ਕੇ ਇਹਨਾਂ ਦੀ ਸਾਰ ਨਹੀਂ ਲੈ ਰਿਹਾ।